ਪ੍ਰਬੰਧਕ ਕਮੇਟੀ ਨੇ ਇਹ ਜਦੋਂ ਸਾਡੀ ਸਰਕਾਰ ਹੁੰਦੀ ਸੀ ਕਾਂਗਰਸ ਪਾਰਟੀ ਦੀ, ਉਦੋਂ ਇਹ ਕਿਹਾ ਸੀ ਕਿ ਇਹੋ ਜਿਹੇ ਸ਼ਹੀਦੀ ਜੋੜ ਮੇਲਿਆਂ ਤੇ ਸਿਆਸੀ ਕਾਨਫਰੰਸਿਸ ਨਾ ਹੋਣ। ਸੋ ਲੇਕਿਨ ਇਸ ਦੇ ਬਾਵਜੂਦ ਵੀ ਕੁਝ ਸਾਥੀ, ਕੁਝ ਪਾਰਟੀਆਂ ਅਗਰ ਕਰਦੀਆਂ, ਫਿਰ ਉਹ ਉਹੀ ਉੱਤਰ ਦੇ ਸਕਦੇ ਆ। ਲੇਕਿਨ ਮੈਂ ਕਿਸੇ ਨੂੰ ਬੁਰਾ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਇਹ ਬਹੁਤ ਪਵਿੱਤਰ ਦਿਹਾੜਾ ਹੈ, ਜਿਸ ਦਾ ਚਿੱਤ ਜੋ ਕਰਦਾ ਹੈ। ਲੇਕਿਨ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦਿਆਂ ਹੋਇਆਂ ਅਸੀਂ ਉਸ ਤੋਂ ਬਾਅਦ ਕਿਸੇ ਵੀ ਜਗ੍ਹਾ ਤੇ ਅਸੀਂ ਸਿਆਸੀ ਕਾਨਫਰੰਸ ਨਹੀਂ ਕੀਤੀ। ਅਸੀਂ ਨਤਮਸਤਕ ਹੋਣ ਵਾਸਤੇ ਆਉਣੇ ਆ, ਹਾਜ਼ਰੀ ਲਵਾਉਣ।
ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਇੱਕ ਏਕਤਾ ਲਈ ਮੀਟਿੰਗ ਕਰ ਰਹੀਆਂ ਪਾਤੜਾਂ 'ਚ, ਕਿਵੇਂ ਵੇਖਦੇ ਹੋ? ਕਿਉਂਕਿ ਕਾਫੀ ਟਾਈਮ ਹੋ ਗਿਆ।
ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ, ਤੁਹਾਨੂੰ ਪਾੜਨਾ ਚਾਹੁੰਦੇ ਹੈ, ਤੁਹਾਨੂੰ ਅੱਡ ਕਰਨਾ ਚਾਹੁੰਦੇ ਹੈ, ਕਿਉਂਕਿ ਜਿਹੜੀ ਤੁਸੀਂ ਲੜਾਈ ਅੱਜ ਤੋਂ 2 ਸਾਲ ਪਹਿਲਾਂ ਲੜੀ ਸੀ ਕੇਂਦਰ ਸਰਕਾਰ ਦੇ ਨਾਲ, ਕਦੇ ਕਿਸੇ ਨੇ ਇਸ ਤਰ੍ਹਾਂ ਦੀ ਲੜਾਈ ਨਹੀਂ ਲੜੀ ਜ਼ਿੰਦਗੀ 'ਚ। ਮੈਂ ਤਾਂ ਘੱਲੂਘਾਰੇ ਦੀਆਂ ਤੇ ਹੋਰ ਕਹਾਣੀਆਂ ਹੀ ਸੁਣੀਆਂ, ਲੇਕਿਨ ਮੈਂ ਆਪਣੇ ਜੀਵਨ ਦੇ ਵਿੱਚ 46 ਸਾਲਾਂ ਦੀ ਉਮਰ ਦੇ ਵਿੱਚ ਮੈਂ ਇਸ ਤਰ੍ਹਾਂ ਦਾ ਸੰਘਰਸ਼ ਕਦੇ ਵੇਖਿਆ ਨਹੀਂ ਜਿਹੜਾ ਕਿਸਾਨਾਂ ਦਾ ਸੰਘਰਸ਼ ਸੀਗਾ। ਲੇਕਿਨ ਉਹਦੇ ਵਿੱਚ ਸੰਨ੍ਹ ਲਾਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਨੇ ਕੀਤੀ, ਕੁਝ ਸਾਥੀਆਂ ਨੇ ਕੀਤੀ। ਮੈਂ ਬੇਨਤੀ ਕਰਾਂਗਾ ਕਿਸਾਨ ਜਥੇਬੰਦੀਆਂ ਨੂੰ, ਏਕਤਾ ਦਾ ਸਬੂਤ ਦਿੰਦਿਆਂ ਹੋਇਆਂ ਜੇ ਇਕੱਠੇ ਰਵਾਂਗੇ ਤਾਂ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਅਸੀਂ ਬਚਾ ਸਕਾਂਗੇ, ਤੇ ਜੇ ਕਿਤੇ ਅਸੀਂ ਦੁਸ਼ਮਣ ਦੀਆਂ ਗੱਲਾਂ 'ਚ ਆ ਕੇ ਅਲੱਗ-ਅਲੱਗ ਹੋ ਗਏ ਤਾਂ ਮੇਰਾ ਖਿਆਲ ਉਹਦੇ ਨਾਲ ਸਮੁੱਚੇ ਪੰਜਾਬ ਦਾ, ਸਮੁੱਚੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਏਗਾ। ਚੰਗੀ ਗੱਲ ਹੈ ਅਗਰ ਅੱਜ ਇਕੱਠੇ ਬੈਠ ਕੇ ਸਾਰੇ ਇੱਕ ਮੰਚ ਤੇ ਤੁਸੀਂ ਕਹਿੰਦੇ ਕਿ ਅੱਜ ਮੀਟਿੰਗ ਹੋ ਰਹੀ ਹੈ, ਮੈਨੂੰ ਲੱਗਦਾ ਇਹ ਚੰਗੀ ਗੱਲ ਹੈ।
ਵੜਿੰਗ ਸਾਹਿਬ, ਭਾਰਤ ਭੂਸ਼ਣ ਆਸ਼ੂ ਦਾ ਬਿਆਨ ਆਇਆ ਕਿ ਮੇਰੇ ਆਪਦੇ ਨਜ਼ਦੀਕੀਆਂ ਨੇ ਸਾਥ ਨਹੀਂ ਦਿੱਤਾ ਜਿੰਨੀ ਮੈਨੂੰ ਉਮੀਦ ਸੀ, ਮੈਂ ਜੇਲ੍ਹ 'ਚ ਸੀ ਜਦੋਂ।
ਸੋ ਮੇਰਾ ਖਿਆਲ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਤੁਸੀਂ ਇੱਥੋਂ ਚੱਕ ਕੇ ਗੱਲ ਉੱਥੇ ਲੈ ਜਾਓਗੇ, ਉਹ ਚੰਗੀ ਗੱਲ ਨਹੀਂ। ਫਿਰ ਕਿਸੇ ਦਿਨ ਬੈਠ ਕੇ ਆਰਾਮ ਨਾਲ ਇਹਦੇ ਤੇ ਜਦੋਂ ਤੁਸੀਂ ਬੈਠੋਗੇ ਉਦੋਂ ਚਰਚਾ ਕਰਾਂਗੇ, ਕਿਉਂਕਿ ਵਿਆਹ ਦੇ ਮੌਕੇ ਵਿਆਹ ਦੀ ਗੱਲ ਕਰਨੀ ਚਾਹੀਦੀ ਹੈ, ਸ਼ੋਕ ਦੇ ਮੌਕੇ ਉਹੋ ਜਿਹੀ ਗੱਲ ਕਰਨੀ ਚਾਹੀਦੀ ਹੈ। ਸਮਾਂ ਤੇ ਸਥਾਨ ਹਰ ਚੀਜ਼ ਵਾਸਤੇ ਨਿਸ਼ਚਿਤ ਹੁੰਦਾ ਹੈ। ਉਹ ਸਮਾਂ ਵੇਖ ਕੇ ਔਰ ਸਥਾਨ ਵੇਖ ਕੇ ਸਾਨੂੰ ਹਰ ਚੀਜ਼ ਤੇ ਟਿੱਪਾ ਟਿੱਪਣੀ ਕਰਨੀ ਚਾਹੀਦੀ।
ਲਾਸਟ ਗੱਲ, ਮੁਕਤਸਰ 'ਚ ਕਾਂਗਰਸ ਦਾ ਹਲਕਾ ਇੰਚਾਰਜ, ਅੱਜ ਤੋਂ ਪਹਿਲਾਂ ਵੀ ਜਦੋਂ ਤੁਸੀਂ ਇੱਥੇ ਆਏ ਸੀ ਉਦੋਂ ਵੀ, ਕਿਉਂਕਿ ਖਾਲੀ ਪੰਜਾ ਕਿਤੇ ਨਾ ਕਿਤੇ ਪਿਆ ਹੈਗਾ, ਕਦੋਂ ਤੱਕ ਉਮੀਦ ਰੱਖੀਏ ਕਿ ਸ਼ਾਇਦ?
ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ, ਇਹ ਗੱਲਾਂ ਚਰਚਾਵਾਂ ਚੱਲ ਪਈਆਂ, ਕੁਝ ਸਾਥੀ ਚਲਾ ਦਿੰਦੇ, ਕੁਝ ਮੀਡੀਆ ਦੇ ਆਗੂ ਚਲਾ ਦਿੰਦੇ ਨੇ। ਹਲਕਾ ਇੰਚਾਰਜ ਬੇਸਿਕਲੀ ਕਿਸੇ ਪ੍ਰਕਾਰ ਦੀ ਕੋਈ ਪੋਸਟ ਨਹੀਂ ਹੁੰਦੀ ਸੀ। ਇਹ ਅਲਟੀਮੇਟਲੀ ਪੋਸਟ ਕ੍ਰੀਏਟ ਕਰ ਦਿੱਤੀ ਗਈ ਕਿ ਸੋ ਕਾਲਡ ਹਲਕਾ ਇੰਚਾਰਜ, ਯਾਨੀ ਕਿ ਰਾਜਾ ਵੜਿੰਗ ਗਿੱਦੜਬਾਹੇ ਦਾ ਹੁਣ ਹਲਕਾ ਇੰਚਾਰਜ ਹੈ। ਨਹੀਂ, ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ 'ਚ ਉੱਥੇ ਇੱਕ ਨੌਜਵਾਨ ਸਾਥੀ ਹੋਰ ਤਕੜਾ ਤੇ ਤਿਆਰ ਹੋਵੇ, ਜਿਹੜਾ ਰਾਜੇ ਵੜਿੰਗ ਤੋਂ ਵੀ ਵੱਧ ਉਹਦੀ ਲੋਕਪ੍ਰਿਯਤਾ ਅਗਰ ਗਿੱਦੜਬਾਹੇ 'ਚ ਹੈ ਤਾਂ ਟਿਕਟ ਉਹਨੂੰ ਮਿਲੂਗੀ। ਸੋ ਕਾਲਡ ਜਿਹੜੀ ਹਲਕਾ ਇੰਚਾਰਜ ਦੀ ਰਵਾਇਤ ਹੈ, ਇਹ ਅਕਾਲੀ ਦਲ ਦੇ ਸਮੇਂ ਤੋਂ ਪਾਈ ਸੀ, ਫਿਰ ਸਾਡੇ ਵਾਲਿਆਂ ਨੇ ਵੀ ਉਹਨੂੰ ਕੰਟੀਨਿਊ ਕਰ ਲਿਆ। ਮੇਰਾ ਖਿਆਲ ਕਿਸੇ ਚੀਜ਼ ਦੀ ਗਿੱਦੜਬਾਹਾ ਜਾਂ ਮੁਕਤਸਰ ਕਿਸੇ ਦੀ ਮਲਕੀਅਤ ਨਹੀਂ ਹੈ। ਜਿਹੜਾ ਸਾਥੀ ਇੱਥੇ ਲੋਕਪ੍ਰਿਯ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜਾ ਸਾਥੀ ਦੀ ਲੋਕਾਂ 'ਚ ਚਰਚਾ ਹੋਏਗੀ ਤੇ ਗੱਲਬਾਤ ਹੋਏਗੀ, ਚਾਹੇ ਉਹ ਗਿੱਦੜਬਾਹਾ ਹੈ, ਚਾਹੇ ਉਹ ਮੁਕਤਸਰ ਹੈ, ਉਹੀ ਇੱਥੋਂ ਦਾ ਆਉਣ ਵਾਲਾ ਨੁਮਾਇੰਦਾ ਹੋਏਗਾ। ਸੋ ਕਿੰਨੇ ਆ ਸਾਰੇ ਜਿੰਨੇ ਮੁਕਤਸਰ ਦੇ ਲੋਕ ਹੈ, ਤੁਹਾਨੂੰ ਸਾਰੇ ਹਲਕਾ ਇੰਚਾਰਜ ਨਹੀਂ ਨਜ਼ਰ ਆਉਂਦੇ? ਇਹ ਰਾਜੇ ਵੜਿੰਗ ਦੇ ਔਰ ਕਾਂਗਰਸ ਪਾਰਟੀ ਦੇ ਸਾਰੇ ਹੀ ਹਲਕਾ ਇੰਚਾਰਜ।